ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ ਹੋ ਗਈ ਵੱਡੀ ਕਾਰਵਾਈ। Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਲੰਮੀ ਸਜ਼ਾ ਵੀ ਹੋਵੇਗੀ। ਇਸ ਦੇ ਸਬੂਤ ਪੰਜਾਬ ਦੇ ਮੁੱਖ ਮੰਤਰੀ Bhagwant mann, Aam Aadmi party ਦੇ ਵਕੀਲਾਂ ਅਤੇ ਵਿਜੀਲੈਂਸ ਬਿਊਰੋ ਦੇ ਹੱਥ ਲੱਗ ਗਏ ਨੇ। ਤਾਂ ਹੀ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ Bikram Majithia ਨੂੰ ਪੱਕੇ ਹੱਥ ਪਾਏ ਨੇ, ਇਹ ਤੀਰ ਐਨ ਨਿਸ਼ਾਨੇ ਤੇ ਲੱਗੇਗਾ, ਇਸ ਵਾਰ ਅਸੀਂ ਵਾਰ ਖਾਲੀ ਨਹੀਂ ਜਾਣ ਦੇਵਾਂਗੇ। ਹਾਲਾਂਕਿ Bikram Majithia, Bikram Majithia ਦੇ ਪਰਿਵਾਰ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੱਜ ਕੇ ਕੋਸਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann Shiromani Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਨਾਲ ਧੱਕਾ ਕਰ ਰਹੇ ਨੇ। ਧੱਕੇਸ਼ਾਹੀ ਨਹੀਂ ਚੱਲਣ ਦਿੱਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਵਿੱਚ ਮਰਹੂਮ ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਜਿਹੜਾ ਰੂਪ ਜਿਹੜਾ ਹੈ ਉਹ ਆਤਮਾ ਵਿੱਚ ਆ ਗਿਆ। ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਮਹੇਸ਼ ਇੰਦਰ ਗਰੇਵਾਲ ਹੋਣਾਂ ਵੱਲੋਂ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਹੈ ਕਿ ਜੇਕਰ ਅਸੀਂ ਕਾਰਵਾਈ ਨਹੀਂ ਕਰਦੇ ਤਾਂ ਸਾਡਾ ਵੋਟ ਬੈਂਕ ਘਟੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਮੁੱਦਿਆਂ ਤੋਂ ਭਟਕਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸੈਂਟਰਲਾਈਜ਼ ਕਰ ਲਿਆ ਹੈ Bikram Majithia ਤੋਂ। ਬਾਈ ਹੁੱਕ ਬਾਈ ਕਰੁੱਕ, ਕਰੋ ਜਾਂ ਮਰੋ ਦੀ ਨੀਤੀ ਅਪਣਾਈ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਹੈ ਜੇਕਰ Bikram Majithia ਮੇਰੇ ਹੱਥ ਵਿੱਚੋਂ ਨਿਕਲ ਗਿਆ, ਜੇਕਰ ਇਸ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚੋਂ ਹਰੀ ਝੰਡੀ, ਕਲੀਨ ਚਿੱਟ ਮਿਲ ਗਈ ਤਾਂ ਲੋਕ ਮੇਰਾ ਮਜ਼ਾਕ ਕਰਨਗੇ, ਮੇਰਾ ਜਲੂਸ ਕੱਢਣਗੇ, ਲੋਕ ਮੇਰੇ ਉੱਤੇ ਸ਼ਬਦੀ ਹਮਲੇ ਕਰਨਗੇ ਕਿ ਸਿਰਫ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਗੱਲਾਂ ਦਾ ਕੜਾਹ ਬਣਾਇਆ ਗਿਆ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਧਿਆਨ ਹੁਣ ਕੇਂਦਰਿਤ ਹੈ Bikram Majithia ਤੇ ਕਿ Bikram Majithia ਨੂੰ ਲੰਮੀ ਤੋਂ ਲੰਮੀ ਸਜ਼ਾ ਦਵਾਈ ਜਾਵੇ ਕਾਨੂੰਨੀ ਕਾਰਵਾਈ ਕਰਕੇ। ਵਕੀਲ ਵੀ ਕਹਿ ਰਹੇ ਨੇ, ਵਿਜੀਲੈਂਸ ਬਿਊਰੋ ਦੇ ਅਧਿਕਾਰੀ ਵੀ ਕਹਿ ਰਹੇ ਨੇ ਅਤੇ ਦੂਸਰੇ ਪਾਸੇ, ਤੀਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਵੀ ਕਹਿ ਰਹੇ ਨੇ। ਵੱਖ-ਵੱਖ ਜਿਸ ਤਰ੍ਹਾਂ ਜਸਵੀਰ ਸਿੰਘ ਪੱਟੀ ਹੋਣ, ਪੰਜਾਬ ਦੇ ਇੱਕ ਮੰਨੇ ਪਰਮੰਨੇ ਜਿਹੜੇ ਪੱਤਰਕਾਰ ਨੇ, ਉਹ ਕਹਿੰਦੇ ਨੇ ਕਿ ਸਿੱਟ ਕਿਹੜੀ ਚੁੱਪ ਬੈਠੀ ਹੈ।
ਸਿੱਟ ਕਿਸੇ ਵੀ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਤੇ ਹੋਏ ਹੁਕਮਾਂ ਤੇ ਕੰਮ ਕਰ ਸਕਦੀ ਹੈ। ਸਿੱਟ ਵੱਲੋਂ ਵੀ ਆਪਣਾ ਡੰਗ ਤੇਜ਼ ਕੀਤਾ ਜਾ ਸਕਦਾ ਹੈ। ਜੇਕਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਕੀਲ ਕਹਿ ਰਹੇ ਨੇ ਕਿ Bikram Majithia ਨਿਰਦੋਸ਼ ਨੇ, ਜਿਹੜੇ ਪੰਜਾਬ ਸਰਕਾਰ ਵੱਲੋਂ ਜਾਂ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਿਹੜੇ ਸਬੂਤ ਇਕੱਠੇ ਕੀਤੇ ਗਏ ਨੇ, ਉਹਨਾਂ ਸਬੂਤਾਂ ਤੋਂ ਮੁੱਕਰ ਗਈ ਹੈ ਆਮ ਆਦਮੀ ਪਾਰਟੀ। ਹਾਲਾਂਕਿ ਅਧਿਕਾਰਤ ਜਿਹੜੀ ਜਾਣਕਾਰੀ ਹੈ ਉਹ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਦਿੱਤੀ ਗਈ ਹੈ ਕਿ ਸਾਡੇ ਕੋਲ ਠੋਸ ਸਬੂਤ ਨੇ, ਦਲੀਲਾਂ ਵੀ ਨੇ, ਅਪੀਲਾਂ ਵੀ ਨੇ ਤੇ Bikram Majithia ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣਗੇ। ਅਸੀਂ ਕਾਰਵਾਈ ਤੱਥਾਂ, ਸਬੂਤਾਂ, ਦਲੀਲਾਂ ਅਤੇ ਅਪੀਲਾਂ ਦੇ ਆਧਾਰ ਤੇ Bikram Majithia ਤੇ ਕੀਤੀ ਹੈ, ਜੋ ਵਿਜੀਲੈਂਸ ਵੱਲੋਂ ਸਾਨੂੰ ਮੁਹੱਈਆ ਕਰਵਾਇਆ ਗਿਆ ਹੈ। ਜਸਵੀਰ ਸਿੰਘ ਭੱਟੀ ਕਹਿੰਦੇ ਨੇ ਜੇਕਰ ਕੁਝ ਨਹੀਂ ਨਿਕਲਦਾ ਤਾਂ ਐਨਡੀਪੀਐਸ ਦਾ ਪਰਚਾ ਹੋਵੇਗਾ, ਉਹ ਕੇਸ ਚੱਲੇਗਾ Bikram Majithia ਤੇ, ਕਿਉਂਕਿ ਸਿੱਟ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੰਡਰ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਟਾਰਗੇਟ ਕਰ ਰਹੇ ਨੇ, ਲਗਾਤਾਰ ਸ਼ਬਦੀ ਹਮਲੇ ਕਰ ਰਹੇ ਨੇ Bikram Majithia, ਉਸ ਦੇ ਪਰਿਵਾਰ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ। ਇਵਨ ਦੋ ਕੱਲ ਡਾਕਟਰ ਜਗਜੀਤ ਸਿੰਘ ਚੀਮਾ, ਮਹੀਸ਼ ਇੰਦਰ ਗਰੇਵਾਲ, ਸਰਬਜੀਤ ਸਿੰਘ ਝਿੰਜਰ, ਹੋਰ ਵੀ ਕੋਈ 6 ਤੋਂ 7 ਵੱਡੇ ਆਗੂ ਸੀ ਜਿਨ੍ਹਾਂ ਨੇ ਮੁਲਾਕਾਤ ਕਰਨੀ ਸੀ Bikram Majithia ਦੇ ਨਾਲ। Bikram Majithia ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਜੇਲ੍ਹ ਅਧਿਕਾਰੀਆਂ ਵੱਲੋਂ। ਕੱਲ ਉਹਨਾਂ ਨੂੰ ਬਿਨਾਂ ਮੁਲਾਕਾਤ ਤੋਂ ਮੁੜਨਾ ਪਿਆ, ਇਸ ਕਰਕੇ ਕੋਸਿਆ ਜਾ ਰਿਹਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੇਕਰ ਉਸ ਦੇ ਉੱਤੇ ਜ਼ੁਲਮ ਦੋਸ਼ ਆਇਦ ਨਹੀਂ ਕਰ ਪਾਉਂਦੇ ਤਾਂ ਕੋਈ ਨਾ ਕੋਈ ਦਾਅ ਪੇਚ ਪੰਜਾਬ ਦੇ ਮੁੱਖ ਮੰਤਰੀ ਖੇਡਣਗੇ ਤਾਂ ਕਿ ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣਾ ਪਵੇ, ਕਿਉਂਕਿ ਇਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜੇਕਰ Bikram Majithia ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਨੇ ਤੇ ਤੋਹੀਨ ਹੋਵੇਗੀ, ਲੋਕ ਸ਼ਰਮਿੰਦਾ ਕਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇੱਕ ਪਾਸੇ Bikram Majithia ਦੀ ਮੁੱਛ ਦਾ ਸਵਾਲ ਹੈ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਦੀ ਮੁੱਛ ਦਾ ਸਵਾਲ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਝਟਕਾ ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਝਟਕਾ ਲੱਗਦਾ ਹੈ, ਕਿਉਂਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ 130 ਕਰੋੜ ਰੁਪਏ ਦਾ ਲੈਣ ਦੇਣ, 1000 ਏਕੜ ਜ਼ਮੀਨ, ਸੈਨਿਕ ਫਾਰਮ ਦਿੱਲੀ ਦਾ, ਯੂਪੀ ਦੇ ਗੋਰਖਪੁਰ ਦੇ ਵਿੱਚ ਬਿਜ਼ਨਸ ਤੇ ਕੁਝ ਫਰਜ਼ੀ ਕੰਪਨੀਆਂ ਦੇ ਵਿੱਚ 130 ਕਰੋੜ ਰੁਪਏ ਦਾ ਲੈਣ ਦੇਣ ਕੀਤਾ ਗਿਆ ਹੈ। ਯਾਨੀ ਕਿ ਟੋਟਲ ਅਮਾਉਂਟ ਬਣਦੀ ਹੈ 540 ਕਰੋੜ ਰੁਪਏ। ਕੀ 540 ਕਰੋੜ ਜਿਹੜੀ ਆਮਦਨ ਤੋਂ ਵੱਧ ਜਾਇਦਾਦ Bikram Majithia ਨੇ ਬਣਾਈ ਹੈ, ਕੀ ਉਸ ਦੇ ਸਬੂਤ ਪੰਜਾਬ ਦੇ ਮੁੱਖ ਮੰਤਰੀ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਕੋਲ ਜਾਂ ਵਕੀਲਾਂ ਦੇ ਕੋਲ ਨੇ, ਤਾਂ ਹੀ ਉਹਨਾਂ ਵੱਲੋਂ ਹੁੱਬ ਹੁੱਬ ਕੇ ਕਿਹਾ ਜਾ ਰਿਹਾ ਹੈ। ਹਾਲਾਂਕਿ ਜਿਹੜੀ ਇਹ ਸੁਣਵਾਈ ਪਿਛਲੇ ਦਿਨ ਹੋਈ ਹੈ ਤੇ Bikram Majithia ਦੇ ਵਕੀਲਾਂ ਵੱਲੋਂ 4 ਹਫ਼ਤਿਆਂ ਦਾ ਸਮਾਂ ਮੰਗ ਲਿਆ ਹੈ, ਯਾਨੀ ਕਿ 26 ਅਗਸਤ ਨੂੰ ਫਿਰ ਦੁਬਾਰਾ ਸੁਣਵਾਈ ਹੋਵੇਗੀ ਅਤੇ ਉਸ ਤੋਂ ਬਾਅਦ 2 ਅਗਸਤ ਨੂੰ ਸੁਣਵਾਈ ਹੋਵੇਗੀ, ਕਿਉਂਕਿ ਨਿਆਂਇਕ ਹਿਰਾਸਤ ਖਤਮ ਹੋ ਜਾਣਗੀ, ਹੋਣ ਜਾ ਰਹੀ ਹੈ। ਸੂਤਰ ਤਾਂ ਇਹ ਵੀ ਦੱਸਦੇ ਨੇ ਕਿ 14 ਦਿਨ ਦੀ ਨਿਆਂਇਕ ਹਿਰਾਸਤ ਤੇ ਹੋਰ ਜਾਣਗੇ Bikram Majithia। Bikram Majithia ਦੇ ਵਿਰੁੱਧ ਤਾਮ ਝਾਮ ਪੂਰਾ ਠੋਕ ਕੇ ਰੱਖਿਆ ਹੋਇਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ। ਧੰਨਵਾਦ।